ਗੁੱਡ ਮਾਰਨਿੰਗ ਤੇ ਰਾਤੀ ਅਸੀਂ ਰੁਕੇ ਸੀਗੇ ਇੱਥੇ ਬਾਲਾਜੀ ਦਾ ਮੰਦਿਰ ਇੱਥੇ ਰੂਮ ਮਿਲ ਗਿਆ ਸੀ ਸਾਨੂੰ ਤੇ ਸੁਬਾ ਨਹਾ ਤੋ ਕੇ ਹੁਣ ਰੈਡੀ ਹੋ ਗਏ ਇੱਥੇ ਦੇਖਦੇ ਆ ਵੀ ਦੇਖਣ ਨੂੰ ਕਿਹੜੇ ਕਿਹੜੇ ਮੰਦਿਰ ਹੈਗੇ ਬਾਕੇ ਸਾਨੂੰ ਵੀ ਸਾਰੇ ਦਿਖਾਉਣਿਆਂਗੇ ਅੱਜ ਦਮਾਲੇ ਬੰਨਲੇ ਨੌਜਵਾਨਾਂ ਨੇ ਹਰੀ ਵੀ ਕਹਿੰਦੇ ਰੈਡੀ ਐ ਤੇ ਦਿਖਾਉਣੇ ਲੱਗੇ ਜਨਾ ਸਾਨੂੰ ਅੱਗੇ ਜਾ ਕੇ ਹੇ ਕਿਹੜਾ ਸਰੀਰ ਸੁਸਤ ਅਜ ਰਹਿਸਤ ਜਿਆਦਾ ਹੋ ਗਈ ਥੋੜੀ ਜੀ ਤਕਰੀਬਨ ਸਾਨੂੰ 8:30 ਵਜੇ ਅੱਜ ਤੋੜਦੇ ਕਰਦੇ ਨੂੰ ਕਿਉਂਕਿ ਰੂਮ ਵਧੀਆ ਸੀਗਾ ਨੀਂਦ ਵਧੀਆ ਆਈ ਬਰਾਬਰ ਇੱਥੇ ਰੁਕੇ ਸੀਗੇ ਰਾਤ ਬਾਲਾ ਜੀ ਦਾ ਮੰਦਿਰ ਹੈ ਤੇ ਧਰਮਸ਼ਾਲਾ ਵੀ ਹੈ ਨਾਲ ਰਹਿਣ ਨੂੰ ਵਧੀਆ 400 ਰੁਪਏ ਵਿੱਚ ਕਮਰਾ ਮਿਲ ਜਾਂਦਾ ਸੀ ਇੱਥੇ ਤੇ ਵਧੀਆ ਕਮਰਾ ਸੀ ਜੇ ਕਿਸੇ ਨੂੰ ਰੁਕਣਾ ਹੋਵੇ ਇੱਥੇ ਆਕ ਜੁੰਜ ਨੂੰ ਤਾਂ ਇੱਥੇ ਗਾਹਾਂ ਇਧਰ ਚੌਂਕ ਆਉਂਦਾਗਾ ਚੌਂਕ ਤੋਂ ਆ ਖੱਬੇ ਲੈ ਲੇ ਤੁਸੀਂ ਇਹਦੇ ਵਿੱਚ ਤੁਸੀਂ ਰੁਕ ਸਕਦੇ ਹੋਗੇ ਇੱਥੇ ਉੱਧਰ ਵੀ ਕਹਾਂ ਰਗਣ ਨੂੰ ਹੈਗਾ ਗਾ ਪਰ ਉਹਦੇ ਵਿੱਚ ਫੈਮਿਲੀ ਨੂੰ ਅਲਾਉ ਕਰਦੇ ਹੈਗੇ। ਰਾਤ ਅਸੀਂ ਪਹੁੰਚੇ ਜੇ ਨੇਰੇ ਤੇ ਹੁਣ ਹੌਲੀ ਹੌਲੀ ਸਰੀਰ ਜਿਹੜਾ ਐਕਟਿਵ ਹੋ ਰਿਹਾ ਇਹਦੇ ਦੇਖਣ ਨੂੰ ਕਾफी ਮੰਦਰ ਹੈਗੇ। ਆ ਦੇਖ। ਉੱਧਰ ਆ ਗਿਆ। ਤੇ ਤਹਾਂ ਉਹਦੇ ਪਰਲੇ ਬਦਲੇ ਬਸੇ ਜਿਹੜੀ ਇੱਕ ਪਹਾੜੀ ਹੈ ਉੱਚੀ। ਉਹਦੇ ਤੇ ਵੀ ਮੰਦਰ ਹੈਗਾ ਤੇ ਆ ਵੀ ਸਾਰਾ ਇਹਨਾਂ ਦਾ ਇਧਰ ਮੰਦਿਰ ਆ ਗਿਆ। ਆ ਗਿਆ ਇੱਟ ਆ ਗਿਆ। ਇਹ ਹੈ ਜੀ ਰਾਣੀ ਸਤੀ ਦਾਦੀ ਦਾ ਮੰਦਿਰ ਬਹੁਤ ਸੋਹਣਾ ਵਿੱਚੋਂ ਬਹੁਤ ਸੋਹਣਾ ਰਾਤ ਅਸੀਂ ਦੇਖ ਕੇ ਗਏ ਅੰਦਰੋਂ ਸ਼ਾਟ ਵੀਡੀਓ ਬਣਾਉਣ ਨਹੀਂ ਦਿੰਦੇ ਦੇ ਵਿੱਚੋਂ ਬਹੁਤ ਜ਼ਿਆਦਾ ਸੋਹਣਾ ਹੈਗਾ ਇਧਰੋਂ ਵੀ ਤੇ ਐਸ ਸਾਈਡ ਤੋਂ ਵੀ ਰਾਣੀ ਸਤੀ ਮੰਦਿਰ ਸਾਲਾ ਜਿਹੜਾ ਦੇਖ ਲਿਆ ਫਿਰ ਤੇ ਆ ਗਿਆ ਬਾਲਾ ਜੀ ਦਾ ਮੰਦਿਰ ਰਾਣੀ ਸਤੀ ਮੰਦਿਰ ਜਿਹੜਾ ਅੰਦਰ ਵੀਡੀਓ ਅਲਾਉਡ ਨਹੀਂ ਸੀ ਅੰਨੀ ਤੁਹਾਨੂੰ ਅੰਦਰੋਂ ਦਿਖਾਉਂਦੇ ਤੇ 4-500 ਸਾਲ ਪੁਰਾਣਾ ਕਹਿੰਦੇ ਆ ਦੱਸਦੇ ਆ ਉਹ ਮੰਦਿਰ। ਦੇਖੋ ਮੈਂ ਉੱਥੇ ਗੱਲਬਾਤ ਕੀਤੀ ਪੁੱਛਿਆ ਸੀਗਾ ਕਹਿੰਦੇ ਵੀ 4 ਤੋਂ 500 ਸਾਲ ਪੁਰਾਣਾ ਇਹ ਮੰਦਿਰ ਹੈਗਾ। ਕਿ ਕੀ ਹਾਲ ਆ ਬਾਈ? ਠੀਕ ਹਾਂ। ਹਾਂ ਉਹ ਪੰਜਾਬ ਤੋਂ Rajasthan ਆਏ ਸੀ। ਹਾਂ। ਕਿੱਥੋਂ ਬਾਈ ਆਪਾਂ? ਜੰਧੂਪੁਰ। ਆਨੰਦਪੁਰ ਤੋਂ। ਜੰਧੂਪੁਰ ਸੀ। ਹੁਣ ਤੋਂ ਲਖਵੰਗੜ ਰੇਲ ਲੱਗੇ ਕਾਫੀ ਟਾਈਮ। ਅੱਛਾ। 20 ਸਾਲ। ਠੀਕ ਐ। ਧੰਨਵਾਦ ਬਾਈ ਚਾਹ ਲੀ ਯਾਰ। ਇਹਨਾਂ ਵੀ ਮਾਰਵਾੜੀ ਵੀ ਸੀ ਗਏ ਸੀ। ਇਹ ਸਿੱਖ ਗਏ। ਮਾਰਵਾੜੀ ਪੂਰੀ। ਠੀਕ ਹੈ ਹਾਂ ਪਰ ਜੈਸਾ ਦੇਸ ਵੈਸਾ ਵੇਸ ਹੈ ਬਾਕੀ ਪੰਜਾਬ ਤੋਂ ਪੰਜਾਬ ਯਾਰ ਕਿੱਥੇ ਕਿੱਥੇ ਰਹੀ ਹੈ ਪੰਜਾਬ ਤੋਂ ਪੰਜਾਬ ਹਾਂ ਉਹ ਤਾਂ ਬਾਈ ਜਿੱਥੇ ਬਚਪਨ ਬੀਤੇ ਨਾ ਜਿੱਥੇ ਬਚਪਨ ਬੀਤ ਗਿਆ ਉਹ ਨਹੀਂ ਚੀਜ਼ ਭੁੱਲਦੀ ਹਾਂ ਤੇ ਬਾਈ ਬਾਹਰ ਰਸਤੇ ਵਿੱਚ ਨੰਗੇ ਨਹੀਂ ਆਏ ਕਹਿੰਦਾ ਬਾਈ ਆ ਮੈਂ ਕਹਿੰਦਾ ਪੰਜਾਬੀ ਆਪਣਾ ਬਾਈ ਬਹੁਤ ਡੋਗਲੀ ਜੈਂਗਲੀ ਮੈਂ ਚੱਲ ਦੇਖਦੇ ਆ ਬਾਈ ਨੂੰ ਆਪਣਾ ਪੰਜਾਬੀ ਹੁੰਦਾ ਸਾਰੇ ਭਰਾ ਹੈ ਇਹ ਪੰਜਾਬੀ ਦੀ ਕੀ ਹਰਿਆਣਵੀ ਦੀ ਕਿਉਂ ਬਈ ਚੰਗਾ ਮੁਸਲਮਾਨ ਵੀ ਚੰਗਾ ਸਾਰੇ ਚੰਗੇ ਸਭ ਬਈ ਸਭ ਤੋਂ ਵੱਡਾ ਧਰਮ ਇਨਸਾਨੀਅਤ ਦਾ ਹੈ ਹਾਂ ਜਾਤ ਪਾਤ ਇੱਥੇ ਕੁਝ ਨਹੀਂ ਨਾ ਧਰਮ ਕੋਈ ਬਈ ਨਾ ਨਾ ਸਰਦਾਰਾਂ ਦਾ ਯਾਦਾ ਮਨ ਤੋਂ ਉਹ ਫਿਰ ਆਪਣੇ ਬਣਾਈ ਹੋਈ ਹੈ ਬਈ ਜੇ ਚੰਗੇ ਕੰਮ ਕੀਤੇ ਕਿਉਂ ਆਹੋ ਕੀਤੇ ਹਨ ਹਾਂ ਕਰਵਾਣਾਂ ਦਾ ਦਿੱਤਿਆਂ ਜੇ ਹਨ ਹਾਂ 10 ਵਜੇ ਤਾਂ ਕੋਈ ਗੱਲ ਹਾਂ ਇਹ ਗੱਲ ਹੈਗੀ ਕੁਝ ਚੰਗਾ ਕੀਤਾ ਤਾਂ ਹੀ ਲੋਕ ਮੰਨਦੇ ਆ ਇਹ ਗੱਲ ਹੈ ਔਰ ਕੋਈ ਸ਼ਬਦ ਦੱਸੋ ਮਰਾ ਬਸ ਬਾਈ ਦਰਸ਼ਨ ਦੁੱਧਰ ਗਏ ਉਹ ਆਹੀ ਗੁਰਦੀਕਾ ਖਾਸ ਉਹ ਆਹੀ ਜੀ ਕੀ ਫਤਿਹ ਠੀਕ ਹੈ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਇੱਥੇ ਦੇਖਣ ਨੂੰ ਤਾਂ ਬਹੁਤ ਕੁਝ ਹੈਗਾ ਪਰ ਜ਼ਿਆਦਾਤਰ ਚੀਜ਼ਾਂ ਜਿਹੜੀਆਂ ਬੰਨਤੀ ਹੈਗੀਆਂ ਇੱਥੇ ਮੇਨ ਤਾਂ ਇੱਕ ਮੰਦਿਰ ਸੀਗਾ ਵੱਡਾ ਉਹ ਦੇਖਣ ਨੂੰ ਜ਼ਿਆਦਾ ਮੇਨ ਸੀਗਾ ਬਾਕੀ ਛੋਟੇ ਛੋਟੇ ਮੰਦਿਰ ਵਾਧੂ ਹੈਗੇ ਇੱਥੇ ਜੇ ਕਿਸੇ ਨੇ ਦੇਖਣੇ ਹੁਣ ਸਾਰਾ ਸ਼ਹਿਰ ਗਾਦਾ ਨਿੱਕੇ ਨੇ ਕਿ ਹਮ ਬਰੀਕ ਗਲੀਆਂ ਹੈਂ ਮੋਟਰਸਾਈਕਲਾਂ ਗਲੀਆਂ ਜ਼ਿਆਦੇ ਐ ਗੱਡਣਾਂ ਵਾਲੀਆਂ ਗਲੀਆਂ ਹੈ ਨੇ ਆਹ ਔਰ ਦੀ ਨੰਗਾ ਜਮਾ ਛੱਡ ਬੇਮਾਨਾ ਗਮ ਤਾਂ ਹੁੰਦੇ ਜ਼ਿੰਦਗੀ ਦਾ ਸਰਮਾਇਆ ਬੇਮੁਰਾਬਤ ਲੋਕਾਂ ਲਈ ਕਿਉਂ ਆਪਣਾ ਆਪ ਗਵਾਇਆ ਹਾਂਜੀ ਹਾਂਜੀ ਪੰਜਾਬ ਬਠਿੰਡਾ ਸੇ वाले अच्छा अच्छा कोई बात नहीं वो पंजाब ही है गली बाली पीड़ी इतने नहीं आई हाँ जी भाई हाँ जी भाई ये मिली। क्या भाई बस इसके अंदर ये खेतरी मिली है अंदर ये ये वाला हाँ ये वाला इसके अंदर जाएगा ना ये खेतरी मिलेगा ठीक है शुक्रिया हाँ जी हाँ जी भाई ਹਾਂਜੀ ਹਾਂਜੀ ਬਈ ਜੱਟ ਦਾ ਰਸਤਾ ਹਾਂਜੀ ਥੈਂਕ ਯੂ ਥੈਂਕ ਯੂ ਜੁੰਜੰਦੇ ਵਿੱਚ ਤੇ ਆ ਹੈਗਾਗਾ ਇਸੇ ਨੂੰ ਹਵਾ ਮੈਲ ਕਹਿੰਦੇ ਆ ਤੇ ਇਹਨੂੰ ਕਹਿੰਦੇ ਖੇਚਰੀ ਮਰ ਅਸੀਂ ਦੇਖੋ ਜੁੰਜੰਦੇ ਵਿੱਚ ਆਹ ਹੈ ਹੈ ਬਿਲਕੁਲ ਸ਼ਹਿਰ ਦੇ ਵਿਚਾਲੇ ਇਹ ਪਾੜਨਾ ਪੈਂਦਾ ਹੈਗਾ ਨੀਚੇ ਤਾਂ ਇਹਦੇ ਰਹਿਸ਼ ਹੈ ਇਨੂੰ ਹਵਾ ਮਹਿਲ ਕਹਿੰਦੇ ਆ ਦੇਖੋ ਬਾਕੀ ਤੁਸੀਂ ਸਮਝ ਹੀ ਜਾਓਗੇ ਵੀ ਇਹਨੂੰ ਹਵਾ ਮਹਿਲ ਕਿਉਂ ਕਹਿੰਦੇ ਆ ਕਿਉਂਕਿ ਇਹਦੇ ਸਾਰੇ ਇੱਥੇ ਐ ਪਿੱਲਾ ਲੱਗੇ ਹੋਏ ਹੈਗੇ ਆਪ ਪਿੱਲਾ ਲੱਗੇ ਹੋਏ ਆ ਤੇ ਇੱਥੋਂ ਦੇਖੋ ਜਿਹੜੇ ਸਾਡਾ ਮੌਸਮ ਹੈ ਮੌਸਮ ਨਾਲ ਹਵਾ ਦੇਖੋ ਹਵਾ ਬਹੁਤ ਠੰਡੀ ਆ ਰਹੀ ਹੈ ਆ ਇੱਥੇ ਉਸ ਟਾਈਮ ਦੇ ਵਿੱਚ ਜਿਹੜਾ ਖੇਜਰੀ ਨਾਮ ਦਾ ਰਾਜਾ ਸੀਗਾ ਕਹਿੰਦੇ ਵੀ ਉਹਨੇ ਇੱਥੇ ਇਹ ਰੋਕਣ ਖਾਤਰ ਬਣਾਇਆ ਸੀਗਾ ਆਪਦੇ ਰਸਤੇ 'ਚ ਜਦ ਜਾਂਦਾ ਸੀ ਨਾ ਤੇ ਆਪਦੇ ਰੋਕਣ ਖਾਤਰ ਹੀ ਜਗ੍ਹਾ ਬਣਾਈ ਸੀਗੀ ਆ ਦੇਖੋ ਮਾ ਚੀਤ ਦਿਖਾਉਣੇ ਦੇਖੋ ਇਹਦਾ ਕਰਕੇ ਇਹਨੂੰ ਹਵਾਵਾਲ ਕਹਿੰਦੇ ਸੀ ਆ ਥਾਂ ਥਾਂ ਤੇ ਜਿਹੜੇ ਆਲੇ ਛੱਡੇ ਹੁੰਦੇ ਆ ਹਾਂ ਦੇਖੋ پتہ ਨਹੀਂ ਲੱਗਦਾ ਵੀ ਕਿਹੜੀ ਜਗ੍ਹਾ ਕਿੱਧਰ ਨੂੰ ਜਾਂਦੀ ਹੈਗੀ ਤੇ ਠੰਡਾ ਬਹੁਤ ਹੈਗਾ ਜੈਤਰੀ ਨਾਉਂ ਦੇ ਰਾਜੇ ਨੇ ਬਣਾਇਆ ਸੀਗਾ ਇਹ ਇਹ ਕਹਿੰਦੇ ਵੀ ਉਹ ਜਦੋਂ ਕਿਤੇ ਜਾਂਦਾ ਜਾਂਦਾ ਸੀ ਰਸਤੇ ਦੇ ਵਿੱਚ ਇਹ ਜਗਾ ਖੜਕੇ ਨਾ ਹਰਾਮ ਕਰਦਾ ਸੀਗਾ ਆ ਦੇਖੋ ਇਸੇ ਕਰਕੇ ਨੂੰ ਹਵਾ ਮਹਿਲ ਵੀ ਕਿਹਾ ਜਾਂਦਾ ਹੈਗਾ ਦੇਖੋ ਚਾਰ ਸਪਿਰੇ ਪਿੱਲਰੀ ਪਿੱਲਰ ਸਾਰੇ ਜਿਵੇਂ ਦੂਜੇ ਮਹਿਲਾਂ ਵਾਂਗੂ ਇਹਨਾਂ ਦੇ ਉੱਪਰ ਤਾਂ ਇਹ ਡਿਜ਼ਾਈਨਿੰਗ ਕੀਤੀ ਗਈ ਕੋਈ ਜੇ ਤੁਸੀਂ ਵੀ ਆਓ ਕਦੇ ਜੰਜਰ ਇੱਕ ਤਾਂ ਨਾਂ ਥੋੜਾ ਜਿਹਾ ਔਖਾ ਇਹਦਾ ਆਵਾ ਪੰਜਾਬੀ ਦੇ ਵਿੱਚ ਜਿੰਨਾ ਹੋਰ ਨਾਮ ਲੈਂਦੇ ਜਿਵੇਂ ਹਿੰਦੀ ਦੇ ਵਿੱਚ ਇਹਨਾਂ ਦੇ ਨਾਮ ਦਾ ਫਰਕ ਪੈ ਜਾਂਦਾ ਜਿਵੇਂ ਆ ਦੇ نیچے ਸਾਰੀ ਹੁਣ ਮੰਦੂਰੀ ਰਿਹਾਇਸ਼ ਆ ਉਹ ਕੋਲ ਰਿਹਾ ਹੈ ਜੈਨ ਨਹੀਂ ਜੇ ਤੁਸੀਂ ਵੀ ਆਉਣਾ ਇੱਥੇ ਤੇ ਤਾਂ ਤੁਸੀਂ ਜੇ ਗੱਡੀ ਗੁੱਡੀ ਤੇ ਆਏ ਹੋ ਤਾਂ ਬਾਹਰ ਗੱਡੀ ਖੜਾ ਕੇ ਆਇਓ ਕਿਉਂਕਿ ਇਹਦੇ ਵਿੱਚ ਗਲੀਆਂਾਂ ਬੜੀਆਂ ਜਿਆਦੇ ਪੀੜੀਆਂ ਤੇ ਕਿਹਦੀ ਲੋਕੇਸ਼ਨ ਲਾ ਲਿਓ ਹਾਂ ਲੋਕੇਸ਼ਨ ਲਾ ਕੇ ਇਹ ਜਗ੍ਹਾ ਤੇ ਆਇਆ ਜਾਂਦਾ ਤਾਂ ਪੁੱਛ-ਪੁੱਛ ਕੇ ਅਸੀਂ ਬਹੁਤ ਦੇਖਿਆ ਵਟ ਕੋਈ ਬੰਦਾ ਕਿਤੇ ਦੱਸੰਦਾ ਤੇ ਕੋਈ ਕਿਤੇ ਦੱਸ ਦਿੰਦਾ ਗਾ ਇਹ 3rd ਫਲੋਰ ਆ ਗਿਆ ਤੀਜੀ ਮੰਜ਼ਲ ਆ ਗਈ ਇਹਦੀ ਛੱਤ ਥੋੜੀ ਨੀਵੀਂ ਹਤਨ ਆਹਾਂ ਸਾਰੀ ਪੱਥਰ ਦੀ ਛੱਤ ਬਣਾਈ ਹੋਈ ਹੈਗੀ ਕਹਿੰਦੇ 2.5 300 ਸਾਲ ਪੁਰਾਣਾ ਇਹ ਜਿਹੜੇ ਇਥੇ ਰਹਿਸ਼ ਕਰ ਰਹੇ ਨੀਚੇ ਉਹਨਾਂ ਤੋਂ ਜਾਣਕਾਰੀ ਲੈਂਤੀ ਸੀ ਕਹਿੰਦੇ ਵੀ 2.5 ਤੋਂ 300 ਸਾਲ ਪੁਰਾਣਾ ਉੱਪਰ ਤਾਂ ਕੋਣ ਹੈ ਤੁਹਾਨੂੰ ਜਾ ਕੇ ਲਿਕੇਸ਼ਨ ਸਾਰੀ ਠੰਡਾ ਬਹੁਤ ਆ ਵੈਸੇ ਜਿਵੇਂ ਇੰਨਾ ਟੈਂਪਰੇਚਰ ਆ ਹੁਣ ਬਾਹਰ ਪੂਰੀ ਗਰਮੀ ਹੋਈ ਪਈਗੀ ਤੇ ਟਾਈਮ ਵੀ ਤਕਰੀਬਨ 1:30 ਵਜੇ ਦਾ ਹੋਇਆ ਪਿਆਗਾ। ਤੇ ਹੁਸਾ ਆਪਣਾ ਇੱਥੇ ਵਧੀਆ ਠੰਡ ਹੈ। ਇਹ ਆ ਗਿਆ ਜੇਮਾ। ਦਰਸਤੀ ਆ ਗਿਆ। ਆ ਰਹੀ ਹੈ ਜੀ। ਉਹ ਬਾਜ ਬੈਠਾ ਹੈ। ਆਪਣੇ ਤਾਂ ਨਹੀਂ ਗਵਾਜ। ਦੇਖਣ ਨੂੰ ਨਹੀਂ ਮਿਲਦਾ। ਉਹ ਸ਼ਾਇਦ ਕੋਈ ਮੰਦਰ ਆ ਗਿਆ ਤੇ ਆ ਪਹਾੜ ਆ ਗਿਆ ਇਹ ਪੱਥਰ ਵਾਲੇ ਪਹਾੜ ਹੈ ਕੱਚੇ ਪਹਾੜ ਨਹੀਂ ਇਹਦੇ ਉੱਪਰ ਵੀ ਉਹ ਕਿਲਾ ਹੈਗਾ ਕਿਲੇ ਦੇ ਵਿੱਚ ਮੰਦਰ ਬਣਿਆ ਹੋਇਆ ਹੈਗਾ ਇੱਥਾਂ ਸਾਰਾ ਸ਼ਹਿਰ ਹੋ ਇੱਕ ਹੋ ਮੰਦਰ ਆ ਗਿਆ ਮੰਦਰ ਆ ਗਿਆ ਮਸਜਿਦ ਆ ਗਈ ਤੇ ਆ ਕੋਈ ਪੁਰਾਣਾ ਮੰਦਰ ਆ ਗਿਆ ਲੋਕੇ ਜੀਣਾ ਬਹੁਤ ਹੈ ਦੇਖਣ ਨੂੰ ਤੇ ਬਟ ਥੋੜਾ ਜਿਹਾ ਮੱਥਾ ਮਾਰਨਾ ਪੈਂਦਾ ਹੈਗਾ ਮੱਥਾ ਮਾਰ ਕੇ ਦੇਖਣਾ ਪੈਂਦਾ ਹੈਗਾ ਤੇ ਲੋਕੇਸ਼ਨ ਆ ਬਹੁਤ ਇੱਥੇ ਲੇਕਿਨ ਉੱਪਰ ਸਟਰਕਚਰ ਦੇਖੋ ਕਿਡਾ ਸੋਹਣਾ ਹੈਗਾ ਇਧਰ ਕੰਨੀ ਇਧਰ ਕੰਨੀ ਗਲੀਆਂ ਭੀੜੀਆਂ ਤਕਰੀਬਨ ਇਹ ਮੋਟਰਸਾਈਕਲ ਵਾਲੀਆਂ ਗਲੀਆਂ ਹੈਗੀਆਂ ਗੱਡੀ ਜੇ ਗਲੀਆਂ ਚ ਅਸੀਂ ਦੇਖੀ ਨਹੀਂ ਗੀ ਜਮਾ ਟਰੱਸ ਆ ਗਿਆ ਦਾ ਲੋਕੇਸ਼ਨ ਦਿਖਾਉਣਿਆ ਤੁਹਾਨੂੰ ਇੱਥੇ ਸਾਰੀ ਸਾਰਾ ਸ਼ਹਿਰ ਸੋ ਸ਼ਾਇਦ ਇਹਦਾ ਸਾਰਾ ਇਤਿਹਾਸ ਆ ਵੀ ਕੋਈ ਜਿਆਦਾ ਪੁਰਾਣਾ ਮੰਦਿਰ ਹੈ ਚੈਨਲ ਵਗੈਰਾ ਨਹੀਂ ਚੈਨਲ ਵਗੈਰਾ ਚੈਨਲ ਹੈ ہمارا YouTube ਹਾਂ ਹਾਂ ਨਰਮ ਨੂੰ ਮਿਲਣਾ ਚਾਹ ਰਚ ਕਰ ਲੈ ਜਵਾਕ ਮਿਲ ਕੇ ਜਵਾਕ ਨੇ ਅਸੀਂ ਸੁਣ ਛੱਡ ਕੇ ਆਉਣੇ ਆ ਕਹਿੰਦੇ ਉਹ ਬਾਜੀ ਕਿੱਥੇ ਹਾਂ ਇੱਥੇ ਆਪਕੇ ਦਰਸ਼ਨ ਮੈਂ ਕਰਸਾਇਆ ਬਾਜੀ ਹਾਂਜੀ ਪੰਜਾਬ ਸੇ ਪੰਜਾਬ ਤੋਂ Rajasthan ਪਨ گاਉਣਾ ਜਿਸਾਨ ਇੰਸਟਾਗ੍ਰਾਮ ਕੇ ਆਈਡੀ ਨੋ ਹਾਂ ਨਹੀਂ ਨਹੀਂ ਇਹ YouTube ਕੀ ਹੈ ਮਿੱਤਰ ਇੱਥੇ ਆਏ ਘਟ ਤਰਿਆ ਜਾਂਦਾ ਤੇ ਗੁਰੂ ਨੇ ਜਵਾਬ ਉਹਦੀ ਕਿਹ ਲੈਂਦੇ ਆ ਕਿਤਨੇ ਕੇ ਦੇਖੀ ਇਹ ਲੈਂਦੀ ਹੈਗੇ ਆਹ ਸਾਰੇ ਨੇ ਹੁਣ ਆਈਡੀ ਪੁੱਛੀ ਜਾਂਦੇ ਆ ਲਾਟੇ ਸਾਈਕਲ ਚ ਲਾਤੇ ਚਲਾਤੇ ਆਏ ਆ ਪੰਜਾਬ ਸੇ ਸਾਈਕਲ पे ਆਇਓ ਹਾਂ ਸਾਈਕਲ पे ਆਤੇ ਐਸੀ ਯਾਰ ਹਾਂ ਅੱਗੇ ਜਾਏਗੇ ਜੈਪੁਰ ਉਹ ਵੀ ਜੈਪੁਰ ਸਾਈਕਲ पे ਸਾਈਕਲ ਤੇ ਠੀਕ ਹੈ ਭਾਈ ਠੀਕ ਹੈ ਭਈ ਅੱਛਾ ਲੱਗਾ ਓਕੇ ਜੋ ਜੁਨ ਜਹਾ ਤਕਰੀਬਨ ਸਾਰਾ ਦੇਖ ਲਿਆ ਗਲੀ ਗਲੀ ਦੇ ਵਿੱਚ ਜਾ ਕੇ ਦੇਖ ਲਿਆ ਤੇ ਇੱਕ ਕਿਲਾ ਸੀਗਾ ਉਹ ਬੰਦ ਸੀਗਾ ਤੇ ਇੱਕ ਕਿਲਾ ਹੀ ਦੇਖਿਆ ਸੀ ਬਾਕੀ ਮੰਦਰ ਵਗੈਰਾ ਸਾਰੇ ਇੱਥੇ ਅਸੀਂ ਦੇਖ ਲਏ ਹੁਣ ਚੱਲੇ ਆ ਜੀ ਜਿਆਪੁਰ ਨੂੰ ਤੇ ਜੈਪੁਰ ਹੈਗਾ ਇੱਥੋਂ 188 ਕਿਲੋਮੀਟਰ ਦੂਰ ਹੈ ਤੇ 88 ਕਿਲੋਮੀਟਰ ਹੈਗਾ ਜੈਪੁਰ ਇਥੋਂ ਤੇ ਹੁਣ ਜੈਪੁਰ ਨੂੰ ਚੱਲੇ ਆਂ ਕੱਲ ਸ਼ਾਮੀ ਇੱਥੇ ਅਸੀਂ ਆ ਗਏ ਸੀਗੇ ਝੁੰਝਨ ਦੇ ਵਿੱਚ ਅੱਜ ਤੜਕੇ ਅਸੀਂ 8:30 ਤੋਂ ਲੱਗੇ ਆਗੇ ਤਕਰੀਬਨ ਇੱਥੇ ਘੁੰਮਣ ਤੇ ਸਾਰਾ ਝੁੰਝਨ ਸ਼ਹਿਰ ਜਿਹੜਾ ਅਸੀਂ ਗਾਧਾ ਵੈਸੇ ਚੀਜ਼ਾਂ ਵਧੀਆ ਝੁੰਝਨ ਦੇ ਵਿੱਚ ਦੇਖਾਂਗੇ ਜੇ ਤੁਸੀਂ ਵੀ ਕਈ ਵਾਰੀ ਪੰਜਾਬ ਤੋਂ ਇਧਰ ਆਉਂ ਤਾਂ ਝੁੰਝਨ ਦੇ ਵਿੱਚ ਜ਼ਰੂਰ ਦੋ ਤਿੰਨ ਚੀਜ਼ਾਂ ਹੈਗੀਆਂ ਹੈਗੀਆਂ ਬਹੁਤ ਸੁਣੀਆਂ ਬਾਕੀ ਵੈਸੇ ਛੋਟੀਆਂ ਮੋਟੀਆਂ ਚੀਜ਼ਾਂ ਬਹੁਤ ਹੈਗੀਆਂ ਉੱਥੇ ਮੋਟਰਸਾਈਕਲ ਤੇ ਤਾਂ ਪਹੁੰਚਿਆ ਜਾ ਸਕਦਾ ਹੈ ਗੱਡੀ ਵਗੈਰਾ ਤੇ ਨਹੀਂ ਉੱਥੇ ਪਹੁੰਚਿਆ ਜਾਂਦਾ ਕਿਉਂਕਿ ਗਲੀਆਂ ਭੀੜੀਆਂ ਨੇ ਤਾਂ ਇੱਥੇ ਜਰੂਰ ਆਓ ਤੁਸੀਂ ਬਾਕੀ ਰਸਤੇ ਦੇ ਵਿੱਚ ਦਿਖਾਉਣਿਆ ਤੁਹਾਨੂੰ ਹੋਰ ਕੀ ਕੀ ਕੁਝ ਆਉਂਦਾ ਹੈਗਾ ਤੇ 188 ਕਿਲੋਮੀਟਰ ਕਿੰਨੇ ਚੱਜ ਕੱਢਦੇ ਆ ਉਹ ਵੀ ਤੁਹਾਨੂੰ ਸਾਰਾ ਦੱਸਾਂਗੇ ਜੁੜੇ ਰਹੋ ਵਲੌਗ ਦੇ ਨਾਲ ਰਾਮ ਰਾਮ ਜੀ ਸਾਰਿਆਂ ਨੂੰ ਪਹਿਲੇ ਖਾਣਾ ਖਾਉ ਤੇ ਹੈ ਨਾ ਹਾਂ ਖਾਣਾ ਖਾ ਕੇ ਆਇਆ ਹਾਂ ਪਿੱਛੇ ਪਾਣੀ ਪਾਣੀ